ਮੈਂ ਜਥੇਨਾਬ ਸਿੰਘ ਸਰਪੰਚ ਸਾਬਕਾ ਸਰਪੰਚ ਪਿੰਡ ਹਮਿਦੀ ਕੀ ਮਾਮਲਾ ਕੀ ਹੈ ਪਿੰਡ ਰੰਗੀਆਂ ਦਾ ਅਜੇ ਇਹ ਤੰਕੂੜੀ ਉੱਪਰ ਪਾਣੀ ਟੈਂਕੀ ਤੇ ਚੜੀ ਹੀ ਹੈ ਕਿਰਨਜੀਤ ਕੌਰ ਦਾ ਬੇਟਾ ਗਗਨਦੀਪ ਸਿੰਘ ਉਹਨੂੰ ਵਿਦੇਸ਼ ਭੇਜਣ ਦੇ ਲਾਲਚ ਦੇ ਵਿੱਚ ਫਸਲਾ ਕੇ ਇਸ ਪਿੰਡ ਦਾ ਰਹਿਣ ਵਾਲਾ ਮਨਦੀਪ ਸਿੰਘ ਦਿਓਲ ਪੁੱਤਰ ਜਸਵੰਤ ਸਿੰਘ ਏਜੰਟੀ ਦੇ ਨਾਮ ਤੇ 25 ਲੱਖ ਰੁਪਏ ਦੀ ਇੱਕ ਨੰਬਰਸ ਠੱਗੀ ਆ ਜਿਹੜੇ ਸਾਡੇ ਕੋਲੇ ਸਾਰੇ ਪ੍ਰੂਫ ਨੇ ਇੱਕ ਨੰਬਰ ਦੇ ਵਿੱਚ ਠੱਗੀ ਆ ਸਾਰੀਆਂ ਸਟੇਟਮੈਂਟਾਂ ਨੇ ਇਹ ਬੜੇ ਯਤਨ ਕੀਤੇ ਇੱਕ ਪੰਜਾਬ ਸਰਕਾਰ ਦੇ ਵਿੱਚ ਹਿੱਸੇਦ ਕਰਨ ਵਾਲੇ ਪੰਨੂ ਨਾਮ ਦੇ ਵਿਅਕਤੀ ਸ੍ਰੀ ਪੰਨੂ ਨਾਮ ਦੇ ਵਿਅਕਤੀ ਨੇ ਉਹਨਾਂ ਤੱਕ ਪਹੁੰਚ ਕੀਤੀ ਪਰ ਸਭ ਕੁਝ ਫੇਲ ਹੋ ਗਿਆ ਕੱਲ੍ਹ ਹੀ ਸਵੇਰੇ ਲਗਭਗ 5:30 ਤੋਂ 6 ਵਜੇ ਦੇ ਕਰੀਬ ਅੰਮ੍ਰਿਤ ਵੇਲੇ ਇਹ ਟੈਂਕੀ ਤੇ ਚੜ ਗਿਆ 30 ਘੰਟੇ ਬੀਤ ਚੁੱਕੇ ਨੇ ਪੁਲਿਸ ਪ੍ਰਸ਼ਾਸਨ ਨੇ ਸਾਡੀ ਸਿਰਫ ਇੱਥੋਂ ਤੱਕ ਸਾਰ ਲਈਆ ਕਿ ਰਾਤੀ 7:00 ਵਜੇ ਆਏ ਨੇਗੇ ਓਂਕਾਰ ਸਿੰਘ ਪੁਲਿਸ ਚੌਕੀ ਰਣੀਕੇ ਦੇ ਇੰਚਾਰਜ ਪਹਿਲਾਂ ਐਸਐਚਓ ਕਰਮਜੀਤ ਸਿੰਘ ਸਦਰ ਧੂਰੀ ਆਏ ਸੀ ਉਹ ਆਪਣਾ ਕੁਝ ਗੱਲਾਂ ਬਾਤਾਂ ਕਰਕੇ ਚਲੇ ਗਏ 12 ਲੱਖ ਰੁਪਏ ਕੱਲ ਸਾਨੂੰ ਇਹ ਦੇ ਰਹੇ ਸੀ ਕਿ 25 ਲੱਖ ਦਾ ਮਾਮਲਾ 12 ਲੱਖ ਚਾਰ ਵਾਰ ਦਫਾ ਕਰ ਦੋ ਅਸੀਂ ਮਨਾ ਕਰ ਦਿੱਤਾ ਸਾਡੀ ਮੰਗ ਹੈ ਕਿ 25 ਲੱਖ ਦਾ 25 ਲੱਖ ਸਾਨੂੰ ਦਿੱਤਾ ਜਾਵੇ ਬਾਬਸ਼ ਕੀਤਾ ਜਾਵੇ ਸਪੀਡ ਤੋਂ ਪਰਵਾਹ ਨੂ ਜੇਕਰ ਇਹ ਸਪੀ ਪਰਵਾਹ ਨੂ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਅਸੀਂ ਭਾਰਤੀ ਕਿਸਾਨ ਯੂਨੀਅਨ ਸਾਡੇ ਸਿੱਧੂਪੁਰ ਦੇ ਆਗੂ ਨੇ ਸ੍ਰੀ ਦਵ ਪਾਕਿਸਤਾਨ ਦੇ ਕਲੱਬ ਦੇ ਸਾਡੇ ਆਗੂ ਨੇ ਜਿਹੜੇ ਗੁਰਮਿੰਡ ਤੋਂ ਨੇ ਸਾਰੇ ਇਲਾਕੇ ਦੇ ਲੋਕ ਨੇ ਜਿਹੜੇ ਇੱਥੇ ਆਏ ਨੇ ਬੀਬੀਆਂ ਆਈਆਂ ਹੋਏ ਨੇ ਜਦੋਂ ਤੱਕ ਇਹ ਇਨਸਾਫ ਨਹੀਂ ਮਿਲਦਾ ਇਹ ਮੋਰਚਾ ਜਿਉਂਦਾ ਤਿਆ ਰਹੂ ਆਦਰਵਾਇਜ਼ ਬੀਬੀ ਕਰਨਜੀਤ ਕੌਰ ਜਿਹੜੇ ਆਪਣੇ ਬੱਚੇ ਲਈ ਇਨਸਾਫ ਮੰਗਦੀ ਆ 11 12 ਕਨਾਲ ਬੇਚ ਕੇ ਪਹਿਲੀ ਸਭ ਕੁਝ ਬੇਚ ਕੇ ਘਰੋਂ ਬੇਕਾਰ ਹੋ ਗਈ ਆ ਉਹਦੀ ਕੋਈ ਜਾਨ ਨੂੰ ਨੁਕਸਾਨ ਹੁੰਦਾ ਤਾਂ ਇਹਦਾ ਸਿੱਧਾ ਤੇ ਸਿੱਧਾ ਜ਼ਿੰਮੇਵ ਪੰਜਾਬ ਸਰਕਾਰ ਅਤੇ ਇਸ ਦਰਖਾਸਤ ਦੇ ਵਿੱਚ ਸ਼ਾਮਲ ਸਾਰੇ ਇਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨਾਮ ਦਰਜ ਨੇ ਉਹ ਸਾਰੇ ਜ਼ਿੰਮੇਵਾਰ ਹੋਣਗੇ ਗਗਨਦੀਪ ਸਿੰਘ ਜੀ ਗਗਨਜੀ ਕੀ ਮਾਮਲਾ ਕੀ ਹੈ ਉਹ ਹੈ ਜੀ ਇੱਥੋਂ ਦਾ ਜਿਹੜਾ ਏਜੰਟਾ ਮਨਦੀਪ ਸਿੰਘ ਦਿਓਲ ਉਹ ਤੇ ਚਾਚਾ ਪਪਾ ਇਹਨਾਂ ਨੇ ਜੀ ਬਾਹਰ ਭੇਜਣ ਦੇ ਉੱਤੇ ਲਾਲਚ ਦੇ ਮੈਨੂੰ 25 ਲੱਖ ਰੁਪਏ ਲੈ ਲਿਆ ਮੇਰੇ ਤੋਂ ਤੇ ਜਿਹੜੇ ਆਪਾਂ ਇੱਕ ਨੰਬਰ 'ਚ ਪੈਸੇ ਪਾਏ ਨੇਗੇ ਇਹਨਾਂ ਦੇ ਬੈਂਕ ਅਕਾਊਂਟਾਂ 'ਚ ਤੇ ਜੀ ਨਾ ਮੈਨੂੰ ਬਾਹਰ ਭੇਜਿਆ ਇੱਥੋਂ ਵੇਤਨਾਮ ਤੋਂ ਮੋੜਲੇ ਵਾਪਸ ਜਿਹੜਾ ਮੈਂ ਵੀਜ਼ਾ ਅਪਲਾਈ ਕੀਤਾ ਸੀ ਅਮਰੀਕਾ ਲਈ ਕੀਤਾ ਸੀ ਟੂਰਿਸਟ ਵੀਜ਼ਾ ਵੈਸਟਰ ਵੀ ਤੇ ਮੈਨੂੰ ਹੁਣ ਭੇਜਿਆ ਨਹੀਂ ਇਹਨਾਂ ਨੇ ਤੇ ਉਹਦੇ ਵਿੱਚੋਂ ਇੱਕ ਵੀ ਰੁਪਇਆ ਮੇਰਾ ਅਜੇ ਤੱਕ ਨਾ ਵਾਪਸ ਨਹੀਂ ਕੀਤਾ ਜੀ ਇਨਾ ਕੋਈ ਪੁਲਿਸ ਕਾਰਵਾਈ ਕਰ ਰਹੀ ਹੈ ਜੀ ਤੇ ਉਹਦੇ ਚੱਕਰ ਚ ਹੁਣ ਮੰਮੀ ਮੇਰੇ ਟੈਂਕੀ ਤੇ ਨੇ 30 ਘੰਟੇ ਹੋ ਗਏ ਜੀ ਨਾ ਕੋਈ ਪੁਲਿਸ ਆਇਆ ਇੱਥੇ ਨਾ ਕੋਈ ਹੋਰ ਆਇਆ ਜੀ ਅਗਲਾ ਸੰਘਰਸ਼ ਕੀ ਹੋਊਗਾ ਤੇਲੀ ਅਸੀਂ ਹੋਰ ਇਹਦੂ ਕਿਹੜਾ ਕਰਾਂਗੇ ਕੀ ਮੰਗ ਕੀ ਕਰਦੇ ਹੋ ਮੰਗ ਜੀ ਸਾਡੇ ਪੈਸੇ ਵਾਪਸ ਦਿੱਤੇ ਜਾਣ ਪੂਰੇ ਜਿੰਨੇ ਸਾਡੇ ਬੈਂਕ ਸਟੇਟਮੈਂਟਾਂ ਚ ਸਾਡੇ ਕੋਲ ਹੈਗੇ ਜਾਂ ਸਾਰਾ ਪ੍ਰੂਫ ਨੇ 25 ਲੱਖ ਦੀਆਂ ਨੇ 25 ਲੱਖ ਵਾਪਸ ਦਿੱਤਾ ਜਾਵੇ ਜੀ ਚੰਜੀ ਜੀ ਕੀ ਮਾਮਲਾ ਕੀ ਹੈ ਕਦੋਂ ਦਾ ਹੈ ਕਿੰਨੀ ਰਕਮ ਲਈਆ ਮਾਮਲਾ ਤਾਂ 1 ਸਾਲ ਹੋ ਗਿਆ ਜੀ ਇਹਨਾਂ ਨੂੰ ਇਹ ਥਾਣੇ ਦੇ ਵਿੱਚ ਵੀ ਦਰਖਾਸਤਾਂ ਦਿੱਤੀਆਂ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ ਇਹਨਾਂ ਦੇ ਘਰੇ ਵੀ ਆਉਂਦੇ ਨੇਗੇ ਕੋਈ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ ਹੈਗਾ ਇਹ ਫਿਰ ਕੱਲ ਸਵੇਰ 5 ਵਜੇ ਨੂੰ ਤਕਰੀਬਨ ਟੈਂਕੀ ਦੇ ਉੱਤੇ ਚੜ ਗਏ ਨੇਗੇ ਅੱਜ 30 ਘੰਟੇ ਹੋ ਗਏ ਕੋਈ ਪ੍ਰਸ਼ਾਸਨ ਨਹੀਂ ਆ ਰਿਹਾ ਕੋਈ ਵੀ ਇੱਥੇ ਸਾਥ ਨਹੀਂ ਦੇ ਰਿਹਾ ਕਿ ਨਾ ਕੋਈ ਨਮਿੰਦਾ ਇੱਥੋਂ ਦਾ ਆਪਣੇ ਐਮਪੀ ਮੀਤ ਹਰਸਨ ਕੋਈ ਨਹੀਂ ਦੇਖੋ ਵੀ ਅੱਜ ਸਾਡਾ 5 ਵਜੇ ਤੱਕ ਇਹਨਾਂ ਨੂੰ ਜੱਤਾ ਕਸਨੇ ਆ ਜੇ ਨਹੀਂ ਉਦੋਂ ਬਾਅਦ ਅਸੀਂ ਵੱਡਾ ਪ੍ਰੋਗਰਾਮ ਕਰਾਂਗੇ ਮੇਰਾ ਨਾਮ ਸੁਖਵਿੰਦਰ ਗੋਰੇ ਜੀ ਕੀ ਤੁਹਾਡਾ ਬੇਟਾ ਕੀ ਲੱਗਦਾ ਹੈ ਇਹ ਮੇਰਾ ਸਾਡਾ ਦੋਤਾ ਜੀ ਹਾਂ ਸਾਡਾ ਦੋਤਾ ਹੈ ਤੇ ਅਸੀਂ ਜਿੱਥੇ ਖੜੇ ਆ ਇਹ ਪਿੰਡ ਰੰਗੀਆਂ ਡਿਸਟ੍ਰਿਕਟ ਸੰਗਰੂਰ ਤੇ ਇਹਨਾਂ ਬੇਟੇ ਦੀ ਅਮਰੀਕਾ ਜਾਣ ਦੀ ਗੱਲ ਹੋਈ ਸੀਗੀ ਤੇ 25 ਲੱਖ ਰੁਪਇਆ ਇਹਨਾਂ ਨੇ ਇਹਨਾਂ ਦੇ ਅਕਾਊਂਟ ਦੇ ਵਿੱਚ ਟਰਾਂਸਫਰ ਕੀਤਾ ਹੋਇਆ ਹੈ ਵਿਦ ਸਾਰੇ ਪ੍ਰੂਫ ਨੇ ਸਾਡੇ ਕੋਲ ਤੇ ਬਹੁਤ ਭਜਨਟ ਕੀਤੀ ਐ ਭਜਨਟ ਕਰਨ ਦੇ باوجود ਵੀ ਕੋਈ ਮੁਸ਼ਕਲ ਹੱਲ ਨਹੀਂ ਹੋਈ ਮੁਸ਼ਕਲ ਨਾ ਹੱਲ ਹੋਣ ਦੇ ਕਾਰਨ ਫਿਰ ਇਹਨਾਂ ਦੀ ਮੰਮੀ ਨੇ ਇਸ ਟਿਪ ਚੱਕਿਆ ਕਹਿੰਦੀ ਵੀ ਮੈਂ ਆਪਣੀ ਆਤਮ ਹੱਤਿਆ ਕਰ ਲੂੰਗੀ ਵੀ ਨਹੀਂ ਫਿਰ ਮੈਨੂੰ ਮੇਰੀ ਪੇਮੈਂਟ ਦਿੱਤੀ ਜਾਵੇ ਇਹਨਾਂ ਕੋਲ ਜਿਹੜੀ ਪਹਿਲੀ ਸੀ ਡੇਢ ਕਿਲਾ ਇਹਨਾਂ ਨੇ ਪਹਿਲੀ ਵੇਚ ਕੇ ਇਹਨਾਂ ਨੂੰ ਪੇਮੈਂਟ ਦਿੱਤੀ ਆ ਇਸ ਵਕਤ ਇਹਨਾਂ ਕੋਲੇ ਕੁਝ ਵੀ ਨਹੀਂ ਹੈਗਾ ਤੇ ਆਪ ਬੰਦਾ ਉਹ ਜਿਹੜਾ ਅਮਨਦੀਪ ਸਿੰਘ ਆ ਉਹ ਆਪ ਬਾਹਰ ਚਲਿਆ ਗਿਆ ਤੇ ਘਰ ਦੇ ਇਹਨਾਂ ਦੇ ਕਹਿੰਦੀ ਸਾਡਾ ਬੀ ਦਖਲ ਕੀਤਾ ਹੋਇਆ ਆ ਜਦੋਂ ਪੇਮੈਂਟ ਲੈਣੀ ਸੀ ਉਦੋਂ ਬੇਦਖਲ ਨਹੀਂ ਸੀ ਹੁਣ ਇਹਨਾਂ ਨੇ ਬੇਦਖਲ ਕੀਤਾ ਕੀ ਮੰਗ ਕਰਦੇ ਸਰਕਾਰ ਤੋਂ ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਇਨਸਾਫ ਸਾਨੂੰ ਮਿਲੇ ਇਹਨਾਂ ਦੀ ਜਿਹੜੀ ਦਿੱਤੀ ਪੇਮੈਂਟ ਆ ਉਹ ਵਾਪਸ ਕੀਤੀ ਜਾਵੇ ਅਗਲਾ ਸੰਘਰਸ਼ ਕੀ ਹੋਗਾ ਜਿੰਨਾ ਉਹ ਤੇ ਕਹਿੰਦੀ ਵੀ ਮੈਂ ਵੀ ਮੈਂ ਆਪਣੀ ਜਾਨ ਦੇ ਦੂੰਗੀ ਪਰ ਜਾਂ ਸਾਡੀ ਪੇਮੈਂਟ ਦੇ ਦੇਣ ਜਾਂ ਫਿਰ ਮੈਂ ਆਪਣੀ ਜਾਨ ਦੇ ਦੂੰ ਕੀ ਪੁਲਿਸ ਪ੍ਰਸ਼ਾਸਨ ਕੋਈ ਆਇਆ ਇੱਥੇ ਨਹੀਂ ਜੀ ਇੱਥੇ ਕੱਲ ਸ਼ਾਮ ਨੂੰ ਆਏ ਸੀ ਇਥੇ ਇਹੀ ਕਿਹਾ ਗਿਆ ਉਹਨਾਂ ਵੱਲੋਂ ਕਿ 12 ਲੱਖ ਦੇ ਵਿੱਚ ਸਾਡੇ ਨਾਲ ਕੰਪਰੋਮਾਈਜ਼ ਕਰ ਲਓ ਪੇਮੈਂਟ 25 ਲੱਖ ਹੈ ਜੀ ਤੇ 12 ਲੱਖ ਲਈਏ ਕਹਿੰਦੇ ਨਹੀਂ ਅਸੀਂ 12 ਲੱਖ ਨਹੀਂ ਲੈਣਾ ਲੈਣੀਆਂ ਤਾਂ ਪੇਮੈਂਟ ਪੂਰੀ ਲੈਣੀ ਆ ਤੇ ਜਿਹਦੇ ਵਿੱਚ ਮਤਲਬ ਉਹਦਾ ਵਿਆਜ ਵੀ 1 ਸਾਲ ਦਾ 6 ਲੱਖ ਰੁਪਿਆ ਵਿਆਜ ਹੀ ਬਣਦਾ ਵਿਆਜ ਉਹਨਾਂ ਨੂੰ ਛੱਡਿਆ ਬਣਦੀ ਪੇਮੈਂਟ ਇਹਨਾਂ ਦੀ ਵਾਪਸ ਕੀਤੀ ਜਾਂਦੀ